Punjab ਦੇ ਲੋਕ ਹੜ੍ਹਾਂ ਨਾਲ ਨਿਪਟ ਰਹੇ ਨੇ, ਉੱਥੇ ਹੀ ਕਈ ਰਾਹਤ ਕਾਰਜ ਚਲਾਏ ਜਾ ਰਹੇ ਨੇ। ਪਰ ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਜਦੋਂ ਡੀਸੀ ਜਾਇਜ਼ਾ ਕਰਨ ਲਈ ਪਹੁੰਚੀ ਤਾਂ ਅਧਿਕਾਰੀ ਟੁੱਟੀ ਬੋਟ ਲੈ ਕੇ ਪਹੁੰਚ ਗਏ। ਟੁੱਟੀ ਬੋਟ ਨੂੰ ਲੈ ਕੇ ਆਪਸ ਦੇ ਵਿੱਚ ਇਹ ਅਧਿਕਾਰੀ ਬਹਿਸਦੇ ਹੋਏ ਨਜ਼ਰ ਆਏ। ਜਿੱਥੇ ਲੋਕ ਪਰੇਸ਼ਾਨੀਆਂ ਦੇ ਨਾਲ ਰੂਬਰੂ ਹੋ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਡੀਸੀ ਸਾਹਿਬਾ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹ ਬੋਟ ਟੁੱਟੀ ਹੈ ਤੇ ਜੇਕਰ ਇਸ ਦੇ ਵਿੱਚ ਬੈਠ ਕੇ ਗਏ ਤਾਂ ਅੱਧ ਵਿਚਕਾਰ ਹੀ ਡੁੱਬ ਜਾਵਾਂਗੇ।
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? ਪੰਜਾਹ ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਇੱਧਰ ਆ ਗਿਆ।
ਚਲੋ ਲੈ ਕੇ ਆਓ।
ਜੋ ਇਹ ਫਾਈਲ।
ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, ਸੱਤ ਹਜ਼ਾਰ ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ। ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ।
Punjab ਦੇ ਲੋਕ ਹੜ੍ਹਾਂ ਨਾਲ ਨਿਪਟ ਰਹੇ ਨੇ, ਉੱਥੇ ਹੀ ਕਈ ਰਾਹਤ ਕਾਰਜ ਚਲਾਏ ਜਾ ਰਹੇ ਨੇ। ਪਰ ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਜਦੋਂ ਡੀਸੀ ਜਾਇਜ਼ਾ ਕਰਨ ਲਈ ਪਹੁੰਚੀ ਤਾਂ ਅਧਿਕਾਰੀ ਟੁੱਟੀ ਬੋਟ ਲੈ ਕੇ ਪਹੁੰਚ ਗਏ। ਟੁੱਟੀ ਬੋਟ ਨੂੰ ਲੈ ਕੇ ਆਪਸ ਦੇ ਵਿੱਚ ਇਹ ਅਧਿਕਾਰੀ ਬਹਿਸਦੇ ਹੋਏ ਨਜ਼ਰ ਆਏ। ਜਿੱਥੇ ਲੋਕ ਪਰੇਸ਼ਾਨੀਆਂ ਦੇ ਨਾਲ ਰੂਬਰੂ ਹੋ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਡੀਸੀ ਸਾਹਿਬਾ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹ ਬੋਟ ਟੁੱਟੀ ਹੈ ਤੇ ਜੇਕਰ ਇਸ ਦੇ ਵਿੱਚ ਬੈਠ ਕੇ ਗਏ ਤਾਂ ਅੱਧ ਵਿਚਕਾਰ ਹੀ ਡੁੱਬ ਜਾਵਾਂਗੇ।
ਬੇਟਾ, ਐ ਨਹੀਂ ਨਾ ਹੁੰਦਾ, ਹੁਣ ਨਾਲ ਇੱਕ ਬੰਦਾ ਤਾਂ ਲੈ ਕੇ ਚੱਲੋ। ਕੌਣ ਲੈ ਕੇ, ਕਿਹਨੂੰ ਲੈ ਕੇ ਚੱਲੋਗੇ? ਪੰਜਾਹ ਵਾਰੀ ਤੁਹਾਨੂੰ ਉੱਥੇ ਮੈਂ ਖੜੀ ਨੇ ਆਖਿਆ ਵੀ ਇੱਕ ਬੰਦਾ ਨਾਲ ਲੈ ਕੇ ਆਓ। ਪਟਵਾਰੀ ਸਾਹਿਬ, ਬੋਟ ਐ ਨਹੀਂ ਜਾਣੀ, ਐਨਡੀਆਰਐਫ ਨੂੰ ਦੱਸਣੀ ਵੀ ਪੈਣੀ ਹੈ। ਕਿਤੇ ਰੋਡ ਤੇ ਚੱਲ ਗਈ ਆ, ਫਟ ਜਾਣਾ ਹੀ ਹੈ, ਆ ਫਟ ਜਾਣਾ ਹੈ।
ਮੈਂ ਉਧਰ ਹੀ ਗਿਆ ਸੀ, ਉਹ ਅੰਦਰ ਇੱਧਰ ਆ ਗਿਆ।
ਚਲੋ ਲੈ ਕੇ ਆਓ।
ਜੋ ਇਹ ਫਾਈਲ।
ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, ਸੱਤ ਹਜ਼ਾਰ ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ। ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ।